ਬਰੀਕੀ ਨਾਲ ਸਰਕਾਰ ਵੱਲੋਂ land pooling policy ਨੂੰ ਵਾਪਸ ਲੈਣ ਦੇ ਮੁੱਦੇ ਨੂੰ ਘੋਖਿਆ ਔਰ ਅਸੀਂ ਇੱਕ ਫੈਸਲਾ ਪੱਕਾ ਕੀਤਾ ਵੀ 24 ਤਾਰੀਖ ਨੂੰ ਸਮਰਾਲੇ 'ਚ ਰੈਲੀ ਹਰ ਹਾਲਤ 'ਚ ਹੋਏਗੀ ਤੇ ਉਸ ਤੋਂ ਪਹਿਲਾਂ ਕੁਝ ਹਾਲੇ ਸਰਕਾਰ ਵੱਲੋਂ ਕੀਤਾ ਜਾਣਾ ਬਾਕੀ ਹੈ, ਕਿਉਂਕਿ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਇਹ ਮੁੱਦਾ ਪਾਲਿਸੀ ਕੈਬਨਿਟ ਵਿਚਾਰੀ ਗਈ ਸੀ, ਉਹ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਹੋਇਆ ਸੀ ਤੇ ਹੁਣ ਇਹਨੇ ਫੇਰ ਕੈਬਨਿਟ 'ਚ ਜਾਣਾ ਹੈ, ਫੇਰ ਇਹਨੂੰ ਨੋਟੀਫਿਕੇਸ਼ਨ ਕਰਕੇ ਡੀ ਨੋਟੀਫਾਈ ਕਰਨਾ ਹੈ ਸਾਰਾ ਕੁਝ। ਔਰ ਇਹਦੇ 'ਚ ਬਹੁਤ ਸਾਰੀਆਂ ਹਾਲੇ ਟੈਕਨੀਕਲ ਗੱਲਾਂ ਨੇ ਜਿਨ੍ਹਾਂ ਦੀ ਸਰਕਾਰ ਵਿਆਖਿਆ ਨਹੀਂ ਕਰ ਰਹੀ, ਜਿਹਦਾ ਜ਼ਿਕਰ ਨਹੀਂ ਕਰ ਰਹੀ। ਤੋ ਉਹਨਾਂ ਲਈ ਅਸੀਂ ਸਰਕਾਰ ਨੂੰ 20 ਤਾਰੀਖ ਤੱਕ ਦਾ ਸਮਾਂ ਦਿੱਤਾ ਹੈ ਵੀ 20 ਤਾਰੀਖ ਤੱਕ, ਰਮਿੰਦਰ ਜੀ ਉਹਦਾ ਜ਼ਿਕਰ ਕਰਨਗੇ, 20 ਤਾਰੀਖ ਤੱਕ ਜੇ ਉਹ ਸਭ ਕੁਝ ਸਾਫ਼ ਕਰ ਦਿੱਤਾ ਤਾਂ ਠੀਕ ਹੈ, ਤੇ ਨਹੀਂ ਜੇ ਨਹੀਂ ਸਾਫ਼ ਕਰਨਗੇ ਤਾਂ ਅਸੀਂ ਜੇ ਤਾਂ ਸਾਫ਼ ਕਰ ਦਿੱਤਾ ਫਿਰ ਤਾਂ ਜੇਤੂ ਰੈਲੀ ਹੋ ਗਈ, ਤੇ ਜੇ ਸਾਫ਼ ਨਹੀਂ ਕਰਨਗੇ ਤਾਂ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਉੱਥੋਂ ਡਿਕਲੇਅਰ ਕਰਾਂਗੇ। ਇੱਕ ਦੂਸਰਾ, 13 ਤਾਰੀਖ ਨੂੰ ਫ੍ਰੀ ਟ੍ਰੇਡ ਐਗਰੀਮੈਂਟ ਦੇ ਸੰਬੰਧ 'ਚ ਸਾਰੇ ਦੇਸ਼ ਵਿੱਚ ਅਸੀਂ ਮੋਦੀ ਤੇ ਟਰੰਪ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਉਲੀਕਿਆ। ਉਹਦੇ ਵਿੱਚ ਪਹਿਲਾਂ Land Pooling policy ਦੀ ਵਜ੍ਹਾ ਕਰਕੇ bhagwant mann ਦਾ ਵੀ ਨਾਂ ਸ਼ਾਮਲ ਸੀ ਵੀ ਇਹਦੇ ਵੀ ਪੁਤਲੇ ਫੂਕਣੇ। ਫਿਲਹਾਲ ਅਸੀਂ bhagwant mann ਦੇ ਪੁਤਲੇ 13 ਤਾਰੀਖ ਨੂੰ ਨਹੀਂ ਫੂਕਾਂਗੇ, ਹਾਲੇ ਵੇਟ ਕਰਾਂਗੇ ਵੀ ਉਹ ਸਾਰੀਆਂ ਬਾਕੀ ਜਿਹੜੀਆਂ ਟੈਕਨੀਕੈਲਿਟੀਜ਼ ਨੇ ਉਹ ਹਟਾ ਕੇ ਮੁਕੰਮਲ ਤੌਰ ਤੇ ਪਾਲਿਸੀ ਨੂੰ ਵਾਪਸ ਲੈਣ ਲਈ ਨੋਟੀਫਿਕੇਸ਼ਨ ਜਾਰੀ ਕਰਨਗੇ। ਤੇ ਫਿਲਹਾਲ ਅਸੀਂ ਟਰੰਪ ਤੇ ਮੋਦੀ ਦੇ ਪੁਤਲੇ 13 ਤਾਰੀਖ ਨੂੰ ਸਾੜਾਂਗੇ। ਹੁਣ ਰਮਿੰਦਰ ਜੀ ਤੁਹਾਨੂੰ ਗੱਲ ਕਰ।
ਦੋਸਤੋ, ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਚੈਪਟਰ ਇਹ ਸਮਝਦਾ ਕਿ ਸਰਕਾਰ ਨੇ ਜਿਹੜਾ ਕੱਲ੍ਹ ਇਹ ਬਿਆਨ ਦਿੱਤਾ ਆ ਇਸ ਪਾਲਿਸੀ ਨੂੰ ਵਿਡਰਾਅ ਕਰਨ ਦਾ, ਇਹ ਕਿਸਮ ਨਾਲ ਪੰਜਾਬ ਦੇ ਸੰਘਰਸ਼ੀ ਲੋਕਾਂ ਦੀ ਜਿੱਤ ਹੈ। ਸੰਯੁਕਤ ਕਿਸਾਨ ਮੋਰਚੇ ਦੇ ਅਗਵਾਈ ਹੇਠ ਜਿਹੜਾ 30 ਤਰੀਕ ਨੂੰ ਲੋਕਾਂ ਦਾ ਜਨ ਸੈਲਾਬ ਉਮੜਿਆ ਸੜਕਾਂ ਤੇ ਟਰੈਕਟਰ ਮਾਰਚ, ਵਹੀਕਲ ਮਾਰਚ ਦੇ ਰੂਪ 'ਚ, ਇਸ ਨੇ ਸਰਕਾਰ ਨੂੰ ਇਹ ਆਭਾਸ ਕਰਾ ਦਿੱਤਾ ਸੀ ਕਿ ਇੱਕ ਵੱਡਾ ਅੰਦੋਲਨ ਅੰਗੜਾਈ ਲੈਣ ਦੀ ਅਵਸਥਾ 'ਚ ਹੈ। ਔਰ ਅਸੀਂ ਸਮਝਦੇ ਹਾਂ ਕਿ ਸਰਕਾਰ ਨੇ ਦੇਰ ਆਏ ਦਰੁਸਤ ਆਏ ਵਾਂਗ ਕੀਤਾ ਔਰ ਇਹ ਪਾਲਿਸੀ ਹੈ ਜਿਹੜੀ ਵਿਡਰਾਅ ਕੀਤੀ ਹੈ। ਚੀਜ਼ਾਂ ਦੇ ਕੁਝ ਟੈਕਨੀਕਲ ਪਹਿਲੂ ਨੇ।
ਸਰਕਾਰ ਦਾ ਜੋ ਬਿਆਨ ਹੈ ਕੱਲ ਚਾਰ ਲਾਈਨਾਂ ਦਾ, ਉਸ 'ਚ 14/5, 14 ਮਈ ਦੀ ਪਾਲਿਸੀ ਦਾ ਜ਼ਿਕਰ ਹੈ। 4 ਜੂਨ ਦੀ ਜਿਹੜੀ ਪਾਲਿਸੀ ਹੈ, ਉਹ ਪਾਲਿਸੀ ਹਾਲੇ ਵੀ ਟੈਕਨੀਕਲੀ ਸਟੈਂਡ ਕਰਦੀ ਹੈ ਇਸ ਬਿਆਨ ਦੇ ਕਾਰਨ। ਕਿਉਂ? ਕਿਉਂਕਿ ਉਸ ਪਾਲਿਸੀ 'ਚ ਲਿਖਿਆ ਹੋਇਆ ਉਹ 14/5 ਦੀ ਕੰਟੀਨਿਊਟੀ ਨਹੀਂ ਲਿਖਿਆ ਹੋਇਆ। 14 ਮਈ ਦੀ ਪਾਲਿਸੀ ਦੀ ਕੰਟੀਨਿਊਟੀ 'ਚ ਜੇ 4 ਜੂਨ ਦੀ ਪਾਲਿਸੀ ਲਿਖੀ ਹੁੰਦੀ ਤਾਂ ਫਿਰ ਅਸੀਂ ਸਮਝਦੇ ਹਾਂ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਉਹਦੀਆਂ ਜਿਹੜੀਆਂ ਸੀਕੁਐਂਸ ਜਿਹੜੀਆਂ ਅਮੈਂਡਮੈਂਟਸ ਨੇ ਉਸ ਮੁਤਾਬਕ ਇਹ ਰੱਦ ਹੋਈ ਆ। ਇਸ ਕਰਕੇ ਉਹ ਗੂਗਲ ਤੇ ਜਦੋਂ ਸਰਚ ਕਰਦੇ ਆ ਤਾਂ 4 ਜੂਨ ਦੀ ਪਾਲਿਸੀ ਐਜ਼ it is ਇੱਕ ਵੱਖਰੀ ਪਾਲਿਸੀ ਦੇ ਰੂਪ 'ਚ ਹੈ। ਇਸ ਕਰਕੇ ਟੈਕਨੀਕਲ ਹਿੱਚ ਹੈ ਔਰ ਇਸੇ ਲਈ ਅਸੀਂ ਬਾਰ-ਬਾਰ ਕੱਲ ਵੀ ਜਦੋਂ ਬੜਾ ਸੰਭਲ ਕੇ ਬਿਆਨ ਦਿੱਤਾ ਸੀ ਕਿ ਸਰਕਾਰ ਇਸ ਨੂੰ ਕੈਬਨਿਟ 'ਚ ਲੈ ਕੇ ਆ ਕੇ ਨੋਟੀਫਾਈ ਕੀਤਾ ਸੀ, ਉਸੇ ਤਰ੍ਹਾਂ ਇਸ ਨੂੰ ਡੀ ਨੋਟੀਫਾਈ ਕਰੇ ਤਾਂ ਜੋ ਸਾਰੀ ਗੱਲ ਸਪਸ਼ਟ ਹੋ ਸਕੇ। ਇਹ ਅਸਪਸ਼ਟਤਾ ਕਾਰਨ ਹੀ ਅੱਜ ਅਸੀਂ ਇਸ ਮਾਮਲੇ 'ਚ 24 ਦੀ ਰੈਲੀ ਦੇ ਬਾਰੇ ਵੀ ਉਸ ਦਾ ਰੁਖ ਕੀ ਹੋਊਗਾ, ਉਹ ਹਾਲੇ ਅਸੀਂ 20 ਤਰੀਕ ਤੱਕ ਲਈ ਸਰਕਾਰ ਨੂੰ ਸਮਾਂ ਦਿੱਤਾ ਹੈ। ਇਸ ਲਈ ਅੱਜ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਵਿੱਤ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੈ, ਉਸ 'ਚ ਵੀ ਇਹ ਗੱਲ ਸਪਸ਼ਟ ਨਹੀਂ ਹੋਈ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਤੇ ਫੌਰੀ ਸਪਸ਼ਟੀਕਰਨ ਹੈ ਜਿਹੜਾ ਉਹ ਜਨਤਾ ਦੇ ਸਾਹਮਣੇ ਰੱਖੂਗੀ ਕਿ 4/6 ਦੀ ਪਾਲਿਸੀ ਜਿਹੜੀ 14 ਤੋਂ ਬਾਅਦ ਅੱਗੇ ਅਮੈਂਡਮੈਂਟ ਨਾਲ ਸਾਹਮਣੇ ਲਿਆਂਦੀ ਸੀ, ਉਹਦੀ ਕੀ ਪੋਜੀਸ਼ਨ ਆ, ਔਰ ਉਸ ਲਈ ਕੈਬਨਿਟ 'ਚੋਂ ਇਸ ਨੂੰ ਡੀ ਨੋਟੀਫਾਈ ਕਰਕੇ ਬਿਲਕੁਲ ਜਦੋਂ ਉਹਨਾਂ ਨੇ ਇੱਕ ਪੋਲੀਟੀਕਲ ਡਿਸੀਜਨ ਕਰ ਲਿਆ ਵਾਪਸ ਲੈਣ ਦਾ, ਤਾਂ ਇਸ ਦੇ ਵਿੱਚ ਜਿਹੜੀਆਂ ਵੀ ਕੋਈ ਟੈਕਨੀਕਲ if and buts ਹੈਗੀਆਂ ਨੇ, ਉਹਨਾਂ ਨੂੰ ਸਪਸ਼ਟ ਰੂਪ 'ਚ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ ਉਹਨਾਂ ਨੂੰ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਮਾਮਲੇ 'ਚ ਜਿੰਨੀ ਕੁ ਵੀ ਇਹ ਗੱਲ ਆਈ ਹੈ, ਇਹ ਟੈਕਨੀਕਲ ਹਿੱਚ ਦੇ ਬਾਵਜੂਦ ਵਧਾਈ ਦੇਣਾ ਚਾਹੁੰਦੇ ਆ।
ਵਧਾਈ।
ਔਰ ਉਹਨਾਂ ਨੇ ਕਿਉਂਕਿ ਸਾਰਿਆਂ ਨੇ ਹੀ ਇਸ 'ਚ ਜਿਹੜਾ ਮਤਭੇਦ ਭੁਲਾ ਕੇ ਉੱਪਰ ਉੱਠ ਕੇ ਇਸ 'ਚ ਸਾਰੇ ਪੰਜਾਬੀਆਂ ਨੇ ਸਾਥ ਦਿੱਤਾ, ਸੰਯੁਕਤ ਕਿਸਾਨ ਮੋਰਚਾ ਉਹਨਾਂ ਦਾ ਰਿਣੀ ਆ ਔਰ ਇਸ ਗੱਲ ਦੀ ਵੀ ਆਸ ਕਰਦਾ ਕਿ ਇਹ ਟੈਕਨੀਕਲ ਜਿਹੜੇ ਆਸਪੈਕਟ ਨੇ, ਲੀਗਲ ਜਿਹੜੇ ਇਸ ਆਸਪੈਕਟ ਨੇ, ਇਹਨਾਂ ਨੂੰ ਦੂਰ ਕਰਾਉਣ ਤੱਕ ਉਹ ਇਸ ਸਾਵਧਾਨੀ ਪੂਰਵਕ ਲੜਾਈ ਦੇ ਮੈਦਾਨ 'ਚ ਰਹਿਣਗੇ, ਤਾਂ ਜੋ ਆਪਾਂ ਇਸ ਨੂੰ ਇੱਕ ਮੁਕੰਮਲ ਰੂਪ 'ਚ ਜਿਹੜਾ ਇੱਕ ਖਤਰਾ ਲਟਕਦਾ ਹੈ ਪਿੰਡਾਂ ਦੇ ਉਜਾੜੇ ਦਾ, ਉਸ ਨੂੰ ਇੱਕ ਕਿਸਮ ਨਾਲ ਪਿੱਛੇ ਜਿਹੜਾ ਉਹ ਮੋੜ ਸਕਦੇ ਹੋਈਏ। ਬਲਦੇਵ ਸਿੰਘ ਨਿਹਾਲ।
ਨਹੀਂ, ਮੈਂ ਇੱਕ ਮਿੰਟ, ਇੱਕ ਲੋਕਾਂ ਨੂੰ ਅਪੀਲ ਹੈ ਵੀ 24 ਦੀ ਜਿਹੜੀ ਰੈਲੀ ਆ, ਉਸੇ ਤਰ੍ਹਾਂ ਜਿੱਦਾਂ ਪਹਿਲਾਂ ਤਿਆਰੀ ਸੀ, ਬਲਕਿ ਉਦੋਂ ਵੀ ਵੱਧ ਚੜ੍ਹ ਕੇ ਰੈਲੀ ਦੇ ਵਿੱਚ ਸ਼ਾਮਲ ਹੋਣ। ਧੰਨਵਾਦ।
ਸਾਰੇ ਪੱਤਰਕਾਰ ਸਾਥੀਆਂ ਦਾ ਧੰਨਵਾਦ। ਮੇਰੇ ਤੋਂ ਪਹਿਲੇ ਸਾਥੀਆਂ ਨੇ ਜਿਹੜੀ ਅੱਜ ਦੀ ਮੀਟਿੰਗ ਹੈ, ਉਹਨੂੰ ਬੜੇ ਚੰਗੇ ਤਰੀਕੇ ਨਾਲ ਬਰੀਫ ਤੁਹਾਡੇ ਸਾਹਮਣੇ ਕੀਤਾ ਹੈ।
ਇਹ ਸਰਕਾਰ ਨੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ land pooling policy ਵਾਸਤੇ, ਉਹਨੂੰ ਡੀਨੋਟੀਫਾਈਡ ਨਹੀਂ ਕੀਤਾ ਗਿਆ। ਸਿਰਫ ਇੱਕ ਅਧਿਕਾਰੀ ਵੱਲੋਂ ਜਿਹੜਾ ਪ੍ਰੈਸ ਬਿਆਨ ਦਿੱਤਾ ਗਿਆ, ਉਹ ਜਿੰਨਾ ਚਿਰ ਉਹ ਨਹੀਂ ਕੀਤਾ ਜਾ ਸਕਦਾ, ਇਸ ਤੇ ਸ਼ੰਕੇ ਪੈਦਾ ਹੁੰਦੇ ਨੇ। ਉਹ ਕਿਉਂ ਹੁੰਦੇ ਨੇ? ਕਿਉਂ ਸਰਕਾਰ ਨੇ ਆਪਣੇ ਪ੍ਰੈਸ ਬਿਆਨ ਦੇ ਵਿੱਚ ਵੀ ਔਰ ਮੰਤਰੀਆਂ ਨੇ ਵੀ, ਜਿਹੜੇ ਸਾਡੇ ਅੱਜ ਵਿੱਤ ਮੰਤਰੀ ਨੇ, ਉਹਨਾਂ ਨੇ ਕਿਹਾ ਵੀ ਜਿਹੜੀ ਇਹ ਪਾਲਿਸੀ ਹੈ ਇਹ ਕਿਸਾਨਾਂ ਦੇ ਹਿੱਤ ਵਿੱਚ ਹੈ, ਪਰ ਕਿਸਾਨ ਨਹੀਂ ਚਾਹੁੰਦੇ ਤਾਂ ਇਹਨੂੰ ਅਸੀਂ ਜਿਹੜਾ ਵਾਪਸ ਲੈ ਰਹੇ ਹਾਂ। ਉਹ ਇੱਕ ਸ਼ੰਕੇ ਪੈਦਾ ਕਰਦੀ ਹੈ ਕਿ ਪਾਲਿਸੀ ਨੂੰ ਅਜੇ ਵੀ ਠੀਕ ਮੰਨਦੇ ਨੇ, ਉਹਨਾਂ ਤੇ ਕੀ ਦਬਾਅ ਹੈ, ਕਿਸ ਤਰ੍ਹਾਂ ਹੈਗਾ। ਇਹ ਗੱਲ ਵੀ ਸਾਨੂੰ ਦੁਵਿਧਾ 'ਚ ਪਾਉਂਦੀ ਹੈ ਕਿ ਉਹ ਇਸ ਨੂੰ ਪੂਰੀ ਤਰ੍ਹਾਂ ਵਾਪਸ ਕਰਨਗੇ ਜਾਂ ਨਹੀਂ ਕਰਨਗੇ। ਔਰ ਦੂਸਰੇ ਪਾਸੇ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਹੀਅਰਿੰਗ ਹੋਈ ਸੀਗੀ, ਉਹਦੇ ਵਿੱਚ ਵੀ ਸਰਕਾਰ ਤੇ ਜਿਹੜੇ ਉਹ ਸਵਾਲ ਖੜੇ ਕੀਤੇ ਸੀ ਮਾਨਯੋਗ ਹਾਈ ਕੋਰਟ ਨੇ, ਉਹਨਾਂ ਦਾ ਸਪਸ਼ਟ ਜਵਾਬ ਸਰਕਾਰ ਨਹੀਂ ਦੇ ਸਕੀ, ਕਿਉਂਕਿ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਿਸਾਨਾਂ ਤੋਂ ਬਿਨਾਂ ਦੂਜੇ ਲੋਕ ਵੀ ਨੇ ਔਰ ਕਿਸਾਨਾਂ ਤੋਂ ਬਿਨਾਂ ਹੋਰ ਜਿਹੜਾ ਹੈਗਾ ਐਨਵਾਇਰਮੈਂਟ ਦਾ ਜਿਹੜਾ ਹੈਗਾ ਉਹ ਤੇ ਕੀ ਅਸਰ ਪੈਣਾ, ਲੋਕਾਂ ਦੀ ਸਿਹਤ ਤੇ ਕੀ ਅਸਰ ਪੈਣਾ, ਸੋਸ਼ਲ ਇੰਪੈਕਟ ਕੀ ਹੋਣਾ, ਉਹ ਸਾਰੀਆਂ ਗੱਲਾਂ ਇਹ ਤੋਂ ਬਾਹਰ ਨੇ। ਕਿਉਂਕਿ ਸਰਕਾਰ ਨੇ ਬੜੀ ਚਲਾਕੀ ਨਾਲ ਜਿਹੜਾ ਹੈਗਾ ਉਹ ਭੂਮੀ ਅਧਿਗ੍ਰਹਿਣ ਐਕਟ 2013 ਦੀ ਜਿਹੜੀ ਉਲੰਘਣਾ ਕਰਕੇ ਇਹ ਜਿਹੜੀ ਆ Land Pooling policy ਲਿਆਂਦੀ ਸੀ, ਕਿਉਂਕਿ ਜੇਕਰ ਉਸ ਨੂੰ ਲਾਗੂ ਕਰਦੇ ਨੇ ਤਾਂ ਪੈਸੇ ਵੀ ਦੇਣੇ ਪੈਣੇ ਸੀ ਔਰ ਇਹ ਸਾਰੀਆਂ ਗੱਲਾਂ ਦਾ ਧਿਆਨ ਵੀ ਰੱਖਣਾ ਪੈਣਾ ਸੀ, ਕਿਉਂਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ ਔਰ ਨਾ ਹੀ 70-80% ਤੋਂ ਘੱਟ ਹੈ ਜਿਹੜੀ ਉਹਨਾਂ ਦੀ ਕਿਸਾਨਾਂ ਦੀ ਰਾਏ ਤੋਂ ਬਿਨਾਂ ਉਹਨੂੰ, ਜਿਵੇਂ ਕਿ 70 ਸਰਕਾਰੀ ਕੰਮਾਂ ਵਾਸਤੇ, ਪਬਲਿਕ ਸੈਕਟਰ ਵਾਸਤੇ, ਔਰ 80% ਹੈ ਜਿਹੜੀ ਉਹ ਜਿਹੜਾ ਪ੍ਰਾਈਵੇਟ ਕੰਮਾਂ ਵਾਸਤੇ, ਉਹਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ। ਉਹਨੂੰ ਬਾਈਪਾਸ ਕਰਕੇ ਸਿੱਧਾ ਹੀ ਕਿਸਾਨਾਂ ਤੋਂ ਕਿੱਲਾ ਲੈ ਲੈਣਾ, ਉਹਨਾਂ ਨੂੰ ਦੋ ਵਾਪਸ ਕਰ ਦੇਣਾ, ਉਹਦੀ ਜਿਹੜੀ ਡਿਵੈਲਪਮੈਂਟ ਵਾਸਤੇ ਉਹ ਵੀ ਚਾਰਜ ਲੱਖਾਂ 'ਚ ਲੈਣੇ, ਕਰੋੜਾਂ 'ਚ। ਇਹ ਕਰਕੇ ਕਿਸਾਨ ਦਾ ਇੱਕ ਤਰ੍ਹਾਂ ਇਸ ਨਾਲ ਉਜਾੜਾ ਹੋਣਾ ਸੀ, ਜਿਹਦੇ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ। ਭਾਵੇਂ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਔਰ ਦੂਸਰੇ ਕਿਸਾਨ ਸੰਗਠਨਾਂ ਨੇ ਵੀ ਇਹਦਾ ਵੱਡਾ ਸਹਿਯੋਗ ਹੈ, ਆਮ ਲੋਕਾਂ ਦਾ ਵੀ ਹੈ, ਪਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਬੱਝਵੀਂ ਜਿਹੜੀ ਹੈ ਲੜਾਈ ਇਹਦੇ ਵਾਸਤੇ ਸ਼ੁਰੂ ਕੀਤੀ ਤੇ 30 ਜੁਲਾਈ ਨੂੰ ਜਿਹੜਾ ਵੱਡਾ ਡੈਮੋਨਸਟ੍ਰੇਸ਼ਨ ਟਰੈਕਟਰਾਂ ਦਾ ਕੀਤਾ, ਉਹਨੇ ਸਾਬਤ ਕਰ ਦਿੱਤਾ ਕਿ ਮੋਰਚਾ ਹੀ ਸਮਰੱਥ ਹੈ ਇਸ ਲੜਾਈ ਲੜਨ ਦੇ ਵਿੱਚ, ਇਹਨੂੰ ਵਾਪਸ ਕਰਾਉਣ ਦੇ ਵਿੱਚ। ਇਸ ਕਰਕੇ ਇਹ ਜਿਹੜਾ ਸਾਡਾ ਅੱਜ ਇਹ Land Pooling policy ਅੱਜ ਇਹਨੇ ਵਾਪਸ ਲਈ ਹੈ, ਇਹਦੇ ਜਿੰਨਾ ਚਿਰ ਇਹ ਸਾਰੇ ਤਕਨੀਕੀ ਨੁਕਤੇ ਨਹੀਂ ਹੁੰਦੇ, ਸਾਡਾ ਜਿਹੜਾ ਹੈਗਾ 24 ਅਗਸਤ ਦੀ ਸਮਰਾਲਾ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਏਗੀ। ਅਸੀਂ ਆਪਣੇ ਕਾਡਰ ਨੂੰ ਔਰ ਆਮ ਜਨਤਾ ਨੂੰ ਔਰ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹਦੇ ਵਿੱਚ ਉਸੇ ਤਰ੍ਹਾਂ ਦਾ ਜੋਸ਼ੋ ਖਰੋਸ਼ ਨਾਲ ਜਿਹੜਾ ਸ਼ਾਮਲ ਹੋਇਆ ਜਾਏ ਔਰ ਬਾਕੀ ਜੇ ਸਰਕਾਰ ਇਹਦੇ ਤੇ ਕੋਈ ਐਕਸ਼ਨ ਲੈਂਦੀ ਹੈ, ਆਪਣੀਆਂ ਜਿਹੜੀਆਂ ਅਸੀਂ ਤਕਨੀਕੀ ਕੁਝ ਨੁਕਸ ਦੱਸੇ ਨੇ, ਔਰ ਸਰਕਾਰ ਇਹ ਮੰਨਦੀ ਹੈ ਵੀ ਬਾਕੀ ਅਸੀਂ ਇਹ ਪਾਲਿਸੀ ਗਲਤ ਸੀ, ਤਾਂ ਓਨਾ ਚਿਰ ਅਸੀਂ 24 ਤਰੀਕ ਨੂੰ ਜੇ ਮੰਨਦੀ ਹੈ ਤਾਂ ਅਸੀਂ ਜੇਤੂ ਰੈਲੀ ਕਰਾਰ ਦੇਵਾਂਗੇ, ਜੇ ਨਹੀਂ ਮੰਨਦੀ ਤਾਂ ਅਗਲੇ ਐਕਸ਼ਨ ਦਾ ਐਲਾਨ ਉਸ ਤੋਂ 24 ਤਰੀਕ ਨੂੰ ਅਸੀਂ ਕਰਾਂਗੇ। ਇਹਦੇ ਸੰਬੰਧ ਵਿਚਾਲ ਨੂੰ 20 ਤਰੀਕ ਨੂੰ ਸਾਡੀ ਇੱਕ ਮੀਟਿੰਗ ਹੋਏਗੀ, ਉਹ ਤੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਊ, ਖਾਣ ਦਾ, ਪੀਣ ਦਾ ਤੇ ਦੂਸਰਾ ਸਾਰਾ। ਸੋ ਇੰਨਾ ਮੈਂ ਕਹਿੰਦਾ ਹੋਇਆ ਧੰਨਵਾਦ।
ਇੱਕ ਨੁਕਤਾ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ। ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਬੜੀਆਂ ਸਖਤ ਆਬਜ਼ਰਵੇਸ਼ਨਸ 2013 ਦੇ ਲਾਰ ਐਕਟ ਨੂੰ ਲੈ ਕੇ ਕੀਤੀਆਂ ਸੀ, ਇਸ Land Pooling policy ਨੂੰ ਲੈ ਕੇ। ਉਹਦੇ 'ਚ ਸੋਸ਼ਲ ਔਰ ਐਨਵਾਇਰਮੈਂਟ ਅਸੈਸਮੈਂਟ ਦਾ ਜਿਹੜਾ ਮੁਲਾਂਕਣ ਹੈ ਉਹਨੂੰ ਲੈ ਕੇ, ਰੀਹੈਬਿਲਿਟੇਸ਼ਨ ਦੇ ਪ੍ਰੋਸੈਸ ਨੂੰ ਲੈ ਕੇ, ਟਾਈਮ ਫਰੇਮ ਨੂੰ ਲੈ ਕੇ। ਪਰ ਅਸੀਂ ਇੱਕ ਦੇਖ ਰਹੇ ਹਾਂ ਕਿ 2013 ਦਾ ਜਿਹੜਾ ਇਹ ਲੈਂਡ ਐਕੁਜੀਸ਼ਨ ਨਾਲ ਜੁੜਿਆ ਲਾਰ ਐਕਟ ਸੀ, ਉਸ ਤੋਂ ਪਹਿਲਾਂ 1894 ਦੇ ਐਕਟ ਤਹਿਤ ਲੈਂਡ ਐਕਵਾਇਰ ਹੁੰਦੀ ਸੀ। ਉਸ ਐਕੁਜੀਸ਼ਨ ਦੇ ਖਿਲਾਫ ਦੇਸ਼ ਭਰ ਚ ਅੰਦੋਲਨ ਹੋਏ, ਸੰਦੂਰ ਹੋਇਆ, ਨੰਦੀਗ੍ਰਾਮ ਹੋਇਆ, ਕਲਿੰਗਾ ਨਗਰ ਹੋਇਆ, ਪੰਜਾਬ 'ਚ ਹੋਏ ਅੰਦੋਲਨ। ਖੂਨ ਡੁੱਲਿਆ ਕਿਸਾਨਾਂ ਦਾ, ਆਮ ਲੋਕਾਂ ਦਾ ਖੂਨ ਡੁੱਲਿਆ ਫੋਰਸਫੁਲ ਐਕੁਜੀਸ਼ਨ ਦੇ ਖਿਲਾਫ, ਜਿਸ ਕਰਕੇ 2013 ਦਾ ਐਕਟ ਹੈ ਜਿਹੜਾ ਉਹ ਬਣਿਆ। ਉਹਦੇ 'ਚ ਕਈ ਪ੍ਰੋ ਪੀਪਲ ਮੱਦਾਂ ਆਈਆਂ। ਅਸੀਂ ਇਹ ਦੇਖ ਰਹੇ ਹਾਂ ਕਿ ਸਾਰੇ ਦੇਸ਼ 'ਚ ਹੀ ਹੁਣ ਇਸ ਐਕਟ ਨੂੰ ਇੱਕ ਕਿਸਮ ਨਾਲ ਦਰੀ ਦੇ ਹੇਠਾਂ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਜਿਹੜੀਆਂ ਲੋਕ ਪੱਖੀ ਕੁਝ ਪ੍ਰੋਵੀਜ਼ਨ ਸੀਗੀਆਂ, ਉਹਨਾਂ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ Land Pooling policy 'ਚ ਵੀ ਇਹ ਵੱਡੇ ਪੱਧਰ ਤੇ ਕੀਤਾ ਗਿਆ। ਜਿਹੜੀਆਂ ਉਹਦੀਆਂ ਲੋਕ ਪੱਖੀ ਮੱਦਾਂ ਨੇ 2013 ਦੀਆਂ, ਅਸੀਂ ਉਹਨਾਂ ਮੱਦਾਂ ਨੂੰ ਬਰਕਰਾਰ ਰੱਖਣ ਲਈ ਸੰਘਰਸ਼ ਕਰਾਂਗੇ। ਦੇਸ਼ ਵਿਆਪੀ ਸੰਘਰਸ਼ ਵੀ ਜਾਰੀ ਰਹੂਗਾ ਔਰ ਪੰਜਾਬ 'ਚ ਵੀ ਇਸ ਗੱਲ ਤੇ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ। ਤੁਹਾਡੇ ਸਵਾਲ ਅਮਨ।
ਇੱਕ ਸਕਿੰਟ ਜੀ। ਬਾਕੀ ਪੰਜਾਬ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਵੱਡੀ ਹੜਤਾਲ ਚੱਲ ਰਹੀ ਹੈ ਔਰ ਜਿਹੜਾ ਸਮਾਰਟ ਮੀਟਰ ਸਰਕਾਰ ਲਾ ਰਹੀ ਹੈ ਉਹਦਾ ਤਾਂ ਅਸੀਂ ਲਗਾਤਾਰ ਵਿਰੋਧ ਕਰ ਹੀ ਰਹੇ ਹਾਂ ਔਰ ਉਹਨਾਂ ਦੀ ਜਿਹੜੀ ਹੜਤਾਲ ਹੈ ਬਿਜਲੀ ਮੁਲਾਜ਼ਮਾਂ ਦੀ, ਅਸੀਂ ਉਹਦਾ ਸਮਰਥਨ ਕਰਦੇ ਹਾਂ।
ਸਵਾਲ।
ਜਿਵੇਂ ਜਿਸ ਤਰੀਕੇ ਨਾਲ ਰਾਜਸੀ ਪਾਰਟੀਆਂ ਸਾਰੀਆਂ ਵਿਰੋਧ ਚ ਰਹੀਆਂ ਤੁਹਾਡੀ Land Pooling ਸਕੀਮ ਦੇ ਨਾਲ, ਤੁਹਾਡਾ ਸਹਿਯੋਗ ਕੀਤਾ, ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਾਰੀਆਂ ਚੀਜ਼ਾਂ ਵੀ ਕਿੰਨਾ ਕੁ ਸਹਿਯੋਗ ਮਿਲਿਆ ਪਾਰਟੀ ਵੱਲੋਂ, ਜਿਹੜੀਆਂ ਰਾਜਸੀ ਪਾਰਟੀਆਂ ਤੁਹਾਡੇ ਨਾਲ ਖੜੀਆਂ ਸੀਗੀਆਂ, ਅੰਦੋਲਨ ਕਰ ਰਹੀਆਂ ਸੀਗੀਆਂ?
ਬਹੁਤ ਧੰਨਵਾਦ ਉਹਨਾਂ ਦਾ ਜੋ ਉਹਨਾਂ ਜਿੰਨਾ ਕੁ ਉਹਨਾਂ ਨੇ ਕੀਤਾ ਉਹਦੇ ਲਈ। ਪਰ ਇਹ ਮੁੱਦਾ ਐਸਾ ਸੀ, ਇਹਨੂੰ ਕੋਈ ਵੀ ਪੋਲੀਟੀਕਲ ਪਾਰਟੀ, ਨਾ ਕੋਈ ਕਿਸਾਨ ਜਥੇਬੰਦੀ, ਕੋਈ ਇਹਨੂੰ ਅੱਖੋਂ ਓਹਲੇ ਕਰ ਨਹੀਂ ਸੀ ਸਕਦੀ, ਕਿਸੇ ਦੀ ਹਿੰਮਤ ਨਹੀਂ ਸੀ ਇਹ ਤੇ ਚੁੱਪ ਰਹਿਣਾ। ਤੋ ਪੋਲੀਟੀਕਲ ਪਾਰਟੀਆਂ ਨੇ ਜੋ ਰੋਲ ਅਦਾ ਕੀਤਾ ਸਾਰਿਆਂ ਦੇ ਸਾਹਮਣੇ, ਜਿੰਨਾ ਕੀਤਾ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ।
ਉਸ ਤੋਂ ਬਾਅਦ ਜਿਵੇਂ ਹੁਣ ਕੱਲ ਟਵੀਟ ਹੋਣੇ ਸ਼ੁਰੂ ਹੋਏ ਸੀਗੇ, ਹਰਪਾਲ ਚੀਮਾ ਦਾ ਵੀ ਬਿਆਨ ਆਇਆ ਕੱਲ, ਬਾਕੀ ਮਾਲਵਿੰਦਰ ਕੰਗ ਵੀ ਅੱਜ ਕਹਿੰਦੇ ਵੀ ਜਿਹੜੀ ਇਹ ਪਾਲਿਸੀ ਕਿਸਾਨਾਂ ਦੇ ਨਹੀਂ ਪਸੰਦ ਸੀਗੀ ਜਾਂ ਨਹੀਂ ਉਹਨਾਂ ਦੇ ਹੱਕ ਦੇ ਵਿੱਚ, ਤਾਂ ਵਾਪਸ ਲੈ ਲਈ। ਸੋ ਪਹਿਲਾਂ ਇਹ ਚੀਜ਼ਾਂ ਤੁਹਾਨੂੰ ਸਹੀ ਦੱਸਦੇ ਸੀ ਕਿ ਵੀ ਪਾਲਿਸੀ ਬਹੁਤ ਵਧੀਆ, ਇਸ ਕਰਕੇ ਅਸੀਂ ਤੁਹਾਡੇ ਦੇ ਉੱਤੇ ਲਾਗੂ ਕਰ ਰਹੇ ਹਾਂ। ਸੋ ਹੁਣ ਇਹ ਕੀ ਕਿਸਾਨਾਂ ਦੀ ਪ੍ਰਤੀਕਿਰਿਆ ਇਸ ਦੇ ਉੱਪਰ?
ਹਾਲੇ ਵੀ ਉਹ ਇਨਸਿਸਟ ਕਰਦੇ ਨੇ ਵੀ ਕਿਤੇ ਸਾਨੂੰ ਸ਼ੰਕਾ ਹੈ ਕਿਤੇ ਦੁਬਾਰਾ ਸ਼ਕਲ ਬਦਲ ਕੇ ਫੇਰ ਇਦਾਂ ਦੀ ਪਾਲਿਸੀ ਆ ਸਕਦੀ ਹੈ। ਉਹਨਾਂ ਦਾ ਬਾਰ-ਬਾਰ ਪਾਲਿਸੀ ਦੀਆਂ ਸਿਫਤਾਂ ਕਰਨਾ ਇਹ ਦਰਸਾਉਂਦਾ ਹੈ ਵੀ ਹਾਲੇ ਉਹਨਾਂ ਦਾ ਮਨ ਸਾਫ਼ ਨਹੀਂ, ਉਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ।
ਮੈਂ ਇਸ 'ਚ ਕੰਗ ਸਾਹਿਬ ਇੱਕ ਚੀਜ਼ ਪਾਉਣੀ ਚਾਹੁੰਦਾ। ਐਕਚੁਅਲੀ ਇਸ ਦੇਸ਼ ਦੇ ਵਿੱਚ ਵਰਲਡ ਬੈਂਕ ਦਾ ਜਿਹੜਾ ਅਰਬਨਾਈਜੇਸ਼ਨ ਦਾ ਜਿਹੜਾ ਮਾਡਲ ਹੈ, ਉਹ ਲਾਗੂ ਕੀਤਾ ਜਾ ਰਿਹਾ, ਔਰ ਇਹਦੇ ਪਿੱਛੇ ਵੱਡੀਆਂ ਮਲਟੀਨੈਸ਼ਨਲ ਤੇ ਇਸ ਦੇਸ਼ ਦਾ ਜਿਹੜਾ ਕਾਰਪੋਰੇਟ ਹੈ, ਉਹਨਾਂ ਦੀ ਲੋੜ ਹੈ ਕਿ ਸਰਵਿਸ ਸੈਕਟਰ ਦੇ ਜ਼ਰੂਰਤਾਂ 'ਚ ਉਹ ਸ਼ਹਿਰੀਕਰਨ ਜਿਹੜਾ ਵਧਾਉਣਾ ਚਾਹੁੰਦੀਆਂ ਨੇ। ਚਾਹੀਦਾ ਇਹ ਹੈ ਕਿ ਸਾਡੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ, ਚਾਹੀਦਾ ਇਹ ਹੈ, ਹੋ ਉਲਟ ਰਿਹਾ। ਔਰ ਉਸੇ ਚੋਂ 2013 ਦਾ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਲਾਰ ਐਕਟ ਇੱਕ ਕਿਸਮ ਦਾ ਬਾਈਪਾਸ ਕੀਤਾ ਜਾ ਰਿਹਾ। ਭਾਜਪਾ ਹਰਿਆਣੇ 'ਚ ਇਸੇ ਪਾਲਿਸੀ ਤਹਿਤ ਤੇ ਮੱਧ ਪ੍ਰਦੇਸ਼ 'ਚ ਇਸੇ ਪਾਲਿਸੀ ਤਹਿਤ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ, ਜ਼ਮੀਨ ਖੋਹਣ ਜਾ ਰਹੀ ਹੈ। 35,000 ਏਕੜ ਹੈ ਉੱਥੇ। ਇਸ ਕਰਕੇ ਸਾਰੀਆਂ ਬੀਜੇਪੀ ਰੂਲਡ ਸਟੇਟ ਨੇ, ਹਰਿਆਣੇ 'ਚ ਵੀ ਬੀਜੇਪੀ ਹੈ, ਮੱਧ ਪ੍ਰਦੇਸ਼ 'ਚ ਵੀ ਹੈ।
ਸਾਰੀਆਂ ਬੀਜੇਪੀ ਰੂਲ।
ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਦੋਹਰਾ ਕਿਰਦਾਰ ਦਿਖਾ ਕੇ ਸਿਹਰਾ ਬੰਨਣ ਦੀ ਕੋਸ਼ਿਸ਼ ਕਰੂਗਾ, ਲੋਕ ਸਭ ਸਮਝਦੇ ਹੁੰਦੇ ਨੇ। ਇਸੇ ਕਰਕੇ ਅਸੀਂ 2013 ਦੇ ਐਕਟ ਬਾਰੇ ਬਹੁਤ ਸਪਸ਼ਟ ਗੱਲ ਕੀਤੀ ਹੈ ਕਿ ਇਸ ਐਕਟ ਦੀਆਂ ਲੋਕ ਪੱਖੀ ਮੱਦਾਂ ਨੂੰ ਕਾਰਪੋਰੇਟ ਪਾਸੇ ਕਰਾਉਣਾ ਚਾਹੁੰਦਾ। ਔਰ ਇਹ ਜਦੋਂ Land Pooling policy ਦਾ ਜਦੋਂ ਲਿਆਂਦਾ ਹੈ ਖਰੜਾ, 8 ਪੇਜਾਂ ਦਾ ਜਿਹੜਾ ਖਰੜਾ ਪਬਲਿਕ ਡੋਮੇਨ 'ਚ ਹੈ, ਉਹਦੇ ਪਹਿਲੇ ਪੈਸੇਜ 'ਚ ਹੀ ਇਹ ਹੈ ਕਿ ਲੈਂਡ ਐਕੁਜੀਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਡਿਫੀਕਲਟੀਜ਼ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਪ੍ਰੋਬਲਮਸ ਨੇ, ਉਹਨਾਂ ਦਾ ਬਦਲ ਇਹਨਾਂ ਨੇ ਇਹ Land Pooling policy ਲੱਭੀ ਹੈ। ਇਹ ਲੈਂਡ ਗ੍ਰੈਬਿੰਗ ਸੀ ਇੱਕ ਕਿਸਮ ਨਾਲ। ਜਿਹੜਾ ਸੰਘਰਸ਼ ਨਾਲ ਕੁਝ ਅਸੀਂ ਹਾਸਲ ਕੀਤਾ ਸੀ ਕਿ ਲੋਕਾਂ ਨੂੰ ਕੁਝ ਨਿਆਂ ਮਿਲ ਜੂਗਾ, ਉਸ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਹੈ। ਔਰ ਜੇ ਅੱਗੇ ਵੀ ਕੋਈ ਸਰਕਾਰ ਕਰੂਗੀ ਤਾਂ ਉਸ ਨੂੰ ਸਖਤ ਵਿਰੋਧ ਦਾ ਸਾਹਮਣਾ ਜਿਹੜਾ ਕਰਨਾ ਪਊ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਸ਼ੁਰੂਆਤ ਇਸ ਤੋਂ ਹੀ ਹੋਈ ਸੀ, ਸਭ ਤੋਂ ਪਹਿਲਾਂ ਜਿਹੜੇ ਸ਼ੰਭੂ ਖਨੌਰੀ ਮੋਰਚੇ ਢਾਏ ਗਏ, ਉਸ ਤੋਂ ਬਾਅਦ ਤੁਹਾਨੂੰ ਘਰਾਂ ਚੋਂ ਨਿਕਲਣ ਦਿੱਤਾ ਗਿਆ ਜਦੋਂ ਤੁਸੀਂ ਚੰਡੀਗੜ੍ਹ ਆਉਣਾ ਸੀ, ਤੁਹਾਨੂੰ ਲੱਗਦਾ ਵੀ ਸ਼ੁਰੂਆਤ ਉੱਥੋਂ ਹੋਈ ਸੀ ਵੀ ਕਿਵੇਂ ਕਿਸਾਨਾਂ ਨੂੰ ਦਬਾਇਆ ਜਾਵੇ ਔਰ ਉਸ ਤੋਂ ਬਾਅਦ Land Pooling policy ਜਿਹੜੀ ਥੱਪ ਦਿੱਤੀ ਜਾਵੇ ਉੱਤੇ ਵੀ ਹੁਣ ਘਰੋਂ ਤਾਂ ਬਾਹਰ ਨਿਕਲ ਨਹੀਂ ਸਕਦੇ, ਅੰਦੋਲਨ ਕਰ ਨਹੀਂ ਸਕਦੇ, ਜਿਵੇਂ ਮਰਜ਼ੀ ਚਲਾਈ ਚੱਲੋ?
ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹਾਰ ਤੋਂ ਬਾਅਦ ਪਾਲਿਸੀ 'ਚ ਸ਼ਿਫਟ ਸੀ। ਇਸ ਕਰਕੇ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ। ਪਰ ਪੰਜਾਬ ਦੇ ਲੋਕ ਦਿੱਲੀ ਦੇ ਪਹਿਲੇ ਇਤਿਹਾਸਕ ਅੰਦੋਲਨ 'ਚ ਜੋ ਜਿੱਤ ਕੇ ਆਏ ਨੇ, ਜੋ ਉਹਨਾਂ ਦੀ ਚੇਤਨਾ 'ਚ ਬਸਿਆ ਕਿ ਕਾਰਪੋਰੇਟ ਸਾਡੀਆਂ ਜ਼ਮੀਨਾਂ ਨੂੰ, ਸਾਡੇ ਪਿੰਡਾਂ ਨੂੰ ਉਜਾੜ ਦਊਗਾ, ਇਹਦਾ ਸਖਤ ਰੈਜ਼ਿਸਟੈਂਸ ਹੋਊਗੀ। ਔਰ ਉਸੇ ਦਾ ਪ੍ਰਗਟਾਵਾ ਇਸ ਦੂਜੇ ਅੰਦੋਲਨ 'ਚ ਵੀ ਹੋਇਆ, ਇਸ ਅੰਦੋਲਨ 'ਚ ਵੀ ਹੋਇਆ, ਔਰ ਇਸੇ ਅੰਦੋਲਨ ਕਰਕੇ ਸਰਕਾਰ ਪਿੱਛੇ ਹਟੀ ਹੈ। ਸਰਕਾਰ ਲੋਕਾਂ ਦੇ ਵਿੱਚ ਫੈਲ ਰਹੇ ਰੋਹ ਤੋਂ ਡਰ ਕੇ ਪਿੱਛੇ ਹਟੀ ਹੈ।
ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਛੱਡ ਦਿੱਤਾ, ਪਰ ਸਰਕਾਰ ਨੂੰ ਘੱਟੋ ਘੱਟ ਇਹ ਸਮਝ ਆ ਗਿਆ ਕਿ ਇਹਦੀ ਸਿਆਸੀ ਕੀਮਤ ਦੇਣੀ ਪੈਣੀ ਹੈ, ਇਸ ਕਰਕੇ ਪਿੱਛੇ ਹਟੇ।
ਰਵਿੰਦਰ ਭਾਜੀ, ਇੱਕ ਇਹ ਸਥਿਤੀ ਵੀ ਸਪਸ਼ਟ ਕਰੋ ਕਿ ਤੁਸੀਂ 20 ਤਰੀਕ ਤੱਕ ਦਾ ਸਮਾਂ ਤਾਂ ਦਿੱਤਾ ਹੈ, ਠੀਕ ਹੈ, 20 ਤਰੀਕ ਤੱਕ ਸਰਕਾਰ ਕੈਬਨਿਟ ਸੱਦ ਕੇ ਇਹਨੂੰ ਨੋਟੀਫਿਕੇਸ਼ਨ ਡੀ ਨੋਟੀਫਾਈ ਕਰੇ ਜਾਂ ਆਪਣੀ ਸਥਿਤੀ ਸਪਸ਼ਟ ਕਰੇ, ਇਹ ਜਿਹੜੀ ਸਪਸ਼ਟ ਕਰੇ।
ਇਹਨਾਂ ਨੇ ਕੀਤੀ ਹੈ ਸਭ ਤੋਂ ਪਹਿਲਾਂ ਦਿੱਤੀ।
ਨੇ ਜਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਤਾਂ ਫਿਰ 24 ਨੂੰ ਅਸੀਂ ਇਹਨਾਂ ਬਾਰੇ ਜਿਹੜਾ ਨੈਕਸਟ ਪ੍ਰੋਗਰਾਮ ਹੋਰ ਮੁੱਦਿਆਂ ਤੇ ਦਵਾਂਗੇ, ਇਹਦੇ ਤੇ ਨਹੀਂ ਦਵਾਂਗੇ। ਜੇ ਇਹ ਸਪਸ਼ਟ ਨਹੀਂ ਕਰਦੇ ਤਾਂ ਫਿਰ ਇਹਨਾਂ ਬਾਰੇ ਵੀ ਪ੍ਰੋਗਰਾਮ ਜਿਹੜਾ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ 24 ਨੂੰ ਐਲਾਨ ਕੀਤਾ ਜਾਊ, ਔਰ ਜੇ ਇਹ ਕਰ ਦਿੰਦੇ ਨੇ ਤਾਂ ਉਹ ਜੇਤੂ ਰੈਲੀ ਹੋਊ।
ਰਾਜੇਵਾਲ ਸਾਹਿਬ, ਕਹਿਣ ਦਾ ਭਾਵ ਹੈ ਵੀ ਦੋ ਚੀਜ਼ਾਂ।
ਸਰ, ਇੱਕ ਸੈਕਿੰਡ, ਤੁਹਾਨੂੰ ਸ਼ੰਕਾ ਕਿਉਂ ਹੈ? ਤੁਹਾਨੂੰ ਸਰਕਾਰ ਕੇ ਅਗਰ ਸਰਕਾਰ ਨੇ ਕੋਈ ਨੋਟੀਫਾਈ ਕਰਤਾ, ਉਹਨੇ ਕਿਹਾ ਅਸੀਂ ਪਾਲਿਸੀ ਵਾਪਸ ਲੈ ਰਹੇ, ਤੁਹਾਨੂੰ ਸ਼ੰਕਾ ਕਿਉਂ ਹੈ ਕਿ ਉਹ ਡੀ ਨੋਟੀਫਾਈ ਨਹੀਂ ਕਰਾਂਗੇ? ਸ਼ੰਕਾ ਦਾ ਕਾਰਨ ਕੀ ਹੈ?
ਸਰਕਾਰਾਂ ਕਹਿ ਕੇ ਮੁੱਕਰਦੀਆਂ
ਸ਼ੰਕਾ ਦਾ ਕਾਰਨ ਇਸ ਕਰਕੇ ਹੈ ਕਿ ਸਰਕਾਰ ਬਹੁਤ ਵਾਰੀ ਸਾਡੇ ਨਾਲ ਪਹਿਲਾਂ ਵੀ ਚੀਜ਼ਾਂ ਮੰਨ ਕੇ ਲਾਗੂ ਨਹੀਂ ਕਰਦੀ ਰਹੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਮਾਮਲੇ 'ਚ ਕੈਬਨਿਟ 'ਚੋਂ ਜਿਸ ਤਰ੍ਹਾਂ ਉਹਨਾਂ ਨੇ ਇਹਦੀ ਨੋਟੀਫਿਕੇਸ਼ਨ ਕੀਤੀ ਹੈ, ਉਸੇ ਢੰਗ ਨਾਲ ਜੇ ਰੱਦ ਕਰ ਦੇਗੀ ਤਾਂ ਮਨਸ਼ਾ ਸਾਫ਼ ਹੋ ਜਾਏਗੀ, ਕੋਈ ਪ੍ਰੋਬਲਮ ਨਹੀਂ ਸਾਨੂੰ। ਇਸੇ ਕਰਕੇ ਅਸੀਂ ਟੈਕਨੀਕਲ ਪੁਆਇੰਟ ਉਠਾਇਆ। 14(5) ਦਾ ਬਿਆਨ ਹੈ ਨਾ, ਚਾਰ ਲਾਈਨਾਂ ਦੇ ਬਿਆਨ 'ਚ 14(5) ਦੀ ਪਾਲਿਸੀ ਦਾ ਜ਼ਿਕਰ ਹੈ। 4(6 ਦੀ ਪਾਲਿਸੀ 'ਚ 14(5 ਦੀ ਕੰਟੀਨਿਊਟੀ ਨਹੀਂ ਲਿਖੀ ਹੋਈ ਹੈ, ਟੈਕਨੀਕਲ ਐਸਪੈਕਟ ਹੈ। ਔਰ ਜੇ 4(6 ਦੀ ਪਾਲਿਸੀ ਦਾ ਜ਼ਿਕਰ ਨਹੀਂ ਹੈ ਪ੍ਰੈਸ ਬਿਆਨ, ਤਾਂ ਉਹ ਲੀਗਲੀ ਸਟੈਂਡ ਕਰਦੀ ਹੈ ਹਾਲੇ ਇਸ ਮਾਮਲੇ 'ਚ। ਇਹ ਨੁਕਤਾ ਜਿਹੜਾ ਇੰਪੋਰਟੈਂਟ ਨੁਕਤਾ ਹੈ।
20 ਤਰੀਕ ਤੁਸੀਂ ਇਹ ਕਹਿੰਦੇ ਹੋ ਵੀ ਸਥਿਤੀ ਸਪਸ਼ਟ ਕਰੇ, ਜਾਂ ਦੂਸਰੀ ਚੀਜ਼ 20 ਤਰੀਕ ਤੱਕ ਤੁਸੀਂ ਕਹਿੰਦੇ ਹੋ ਵੀ ਕੈਬਨਿਟ ਸੱਦ ਕੇ ਇਹਨੂੰ ਰੱਦ ਕਰੇ।
ਨਹੀਂ ਜੀ। 20 ਦੀ ਮੈਂ ਕਰਦਾ ਜੱਜ
ਦੋ ਪੁਆਇੰਟ ਨੇ
ਇੱਕ ਮਿੰਟ।
ਸਾਹਿਬ, 20 ਤਰੀਕ ਦੀ ਯਾਰ ਸਾਡੀ ਤਿਆਰੀ ਹੈ, ਤਿਆਰੀ ਦੀ ਮੀਟਿੰਗ ਹੈ ਅਗਲੇ ਪ੍ਰੋਗਰਾਮ ਦੀ,
ਜੀ।
ਚਲੋ ਨੇੜੇ ਨੂੰ ਹੋ ਗਈ।
ਅਸੀਂ ਉਹਦੀ ਤਿਆਰੀ ਕਰਾਂਗੇ। ਜੇ ਫਰਜ਼ ਕਰ ਲਓ ਹਾਲਤਾਂ ਬਦਲ ਜਾਂਦੀਆਂ ਨੇ, ਜਿਹੜੇ ਤਕਨੀਕੀ ਨੁਕਸ ਨੇ, ਜੇ ਸਾਨੂੰ ਸਾਡੀ ਤਸੱਲੀ ਹੁੰਦੀ ਹੈ ਉਹਨਾਂ ਤੇ, ਫਿਰ ਅਸੀਂ ਉਹ 24 ਤਰੀਕ ਨੂੰ 25 ਵੱਡੀ ਰੈਲੀ, ਜੇਤੂ ਰੈਲੀ ਕਰਾਂਗੇ। ਜੇ ਫਰਜ਼ ਕਰ ਲਓ ਸਾਡੀਆਂ ਤਕਨੀਕੀ ਨੁਕਸ ਦੂਰ ਨਹੀਂ ਹੁੰਦੇ, ਫਿਰ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ, 24 ਦਾ ਪ੍ਰੋਗਰਾਮ ਸਟੈਂਡ ਕਰ।
ਇਹਦੇ 'ਚ ਫਰਕ।